ਜ਼ਹਿਰੀਲੀ ਸ਼ਰਾਬ ਪੀਣ ਨਾਲ ਸੰਗਰੂਰ ਦੇ ਦਿੜਬਾ ਵਿੱਚ ਕਈ ਮੌਤਾਂ ਹੋ ਚੁੱਕੀਆਂ ਹਨ। ਉਸ ਤੋਂ ਬਾਅਦ ਹੁਣ ਇਹ ਕਹਿਰ ਥੰਮਣ ਦਾ ਨਾਂ ਨਹੀਂ ਲੈ ਰਿਹਾ। ਸੰਗਰੂਰ ਦੇ ਸੁਨਾਮ ਵਿੱਚ ਵੀ ਜ਼ਹਿਰੀਲੀ ਸ਼ਰਾਬ ਪੀਣ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ, ਜਦੋਂ ਕਿ ਦੋ ਜਾਂ ਤਿੰਨ ਵਿਅਕਤੀਆਂ ਦੀ ਹਾਲਤ ਗੰਭੀਰ ਬਣੀ ਹੋਈ ਹੈ। ਮੌਕੇ ਤੇ ਪੁਲਿਸ ਪਹੁੰਚ ਗਈ ਹੈ ਅਤੇ ਪੁਲਿਸ ਮਾਮਲੇ ਦੀ ਛਾਣਬੀਣ ਕਰ ਰਹੀ ਹੈ। ਲੋਕਾਂ ਦਾ ਕਹਿਣਾ ਹੈ ਕਿ ਨਾਜਾਇਜ਼ ਸ਼ਰਾਬ ਵੱਡੇ ਪੱਧਰ ਤੇ ਵੇਚੀ ਜਾ ਰਹੀ ਹੈ, ਜਿਸ ਦੇ ਚੱਲਦੇ ਇਹ ਘਟਨਾ ਵਾਪਰੀ ਹੈ। ਉਹਨਾਂ ਕਿਹਾ ਕਿ ਜ਼ਹਿਰੀਲੀ ਸ਼ਰਾਬ ਵੇਚਣ ਵਾਲਿਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਲੋਕਾਂ ਨੇ ਦੱਸਿਆ ਕਿ ਇਸ ਸ਼ਰਾਬ ਪੀਣ ਨਾਲ ਦੋ ਮੌਤਾਂ ਹੋਈਆਂ ਹਨ, ਜਦੋਂ ਕਿ ਪ੍ਰਸ਼ਾਸਨ ਕੋਲ ਹਜੇ ਇੱਕ ਦਾ ਹੀ ਅੰਕੜਾ ਹੈ।
ਜੀ ਉੱਥੇ 2 ਨੰਬਰ ਦੀ ਇਹ ਦਾਰੂ ਵਿਕਦੀ ਤੀ ਜੀ, ਤੇ ਲਿਆਈ ਜਾਂਦੇ ਤੇ ਪੀ ਜਾਂਦੇ ਤੇ ਜਦੋਂ ਆਹ ਜ਼ਿਆਦਾ ਉਹ ਹੋ ਗਿਆ ਜੀ, ਰਾਤ ਪਹਿਲਾਂ ਕੱਲ੍ਹ ਮੁੰਡੇ ਦੀ ਡੈਥ ਹੋ ਗਈ, ਉਹਨਾਂ ਨੇ ਚਲੋ ਡਰਦੇ ਨੇ ਕਹਿਤਾ ਵੀ ਅਟੈਕ ਹੋ ਗਿਆ। ਤੇ ਇਹ ਜਿਹੜੀ ਹੋਈ ਜੀ, ਉਹ ਬੋਤਲ ਉਹਨਾਂ ਤੋਂ ਫਿਰ ਬੰਦਾ ਲੈਣ ਭੇਜਿਆ ਜੀ, ਲਿਜਾ ਕੇ ਬੋਤਲ ਸਿਟੀ ਥਾਣੇ 'ਚ ਫੜਾਈ ਜੀ। ਉਹਨਾਂ ਨੇ ਬੋਤਲ ਫੜ ਲਈ, ਗੇੜਾ ਮਾਰ ਕੇ ਵੀ ਚਲੇ ਗਏ, ਕਹਿਣ ਲੱਗੇ ਵੀ ਅਸੀਂ ਸਵੇਰੇ ਅਰੈਸਟ ਕਰਾਂਗੇ ਇਹਨਾਂ ਨੂੰ। ਉਸ ਤੋਂ ਬਾਅਦ ਸਵੇਰੇ ਅਸੀਂ ਗਏ ਜੀ, ਉਹਨਾਂ ਨੇ ਸਾਡੇ ਨਾਲ ਤੂੰ ਤੂੰ ਮੈਂ ਮੈਂ ਕਰੀ। ਪਤਾ ਨਹੀਂ ਚੰਦਾ ਦਿੰਦੇ ਨੇ ਜੀ, ਪਤਾ ਨਹੀਂ ਕੀ ਕਰਦੇ ਨੇ, ਉਹ ਉਹਨਾਂ ਦਾ ਜਾਂ ਕਿਸੇ ਦਾ ਤਕੜੇ ਦਾ ਹੱਥ ਆ ਉਹਨਾਂ ਮਗਰ ਵੇਚਣ ਦੇ। ਉਹਨਾਂ ਨੂੰ ਮਤਲਬ ਕੀ ਹੈ ਜੀ, ਉਹ ਸਾਡੇ ਨਾਲ ਔਖੇ ਭਾਰੀ ਹੋਏ, ਸਾਡੇ ਤੋਂ ਪੰਜ ਚਾਰ ਥੱਪੜ ਵੀ ਵੱਜੇ ਨੇ ਜੀ। ਤੇ ਮੌਕੇ ਦਾ ਗੁੱਸਾ ਹੈ ਜੀ, ਉਹ ਤੋਂ ਬਾਅਦ ਮਤਲਬ ਸਾਰੇ ਮੁਲਾਜ਼ਮ।
ਕਿੱਥੇ ਦੀ ਗੱਲ ਹੈ?
ਇਹ ਨਾਲੇ ਦੇ ਉੱਪਰ ਪੁਲੀ ਤੇ ਜੀ।
ਉਹ ਕਹਿੰਦਾ ਮੈਂ ਦਾਰੂ ਮੈਂ ਵੇਚੂੰਗਾ।
ਉਹ ਕਹਿੰਦਾ ਵੀ ਮੈਂ ਵੇਚੂੰਗਾ ਜੀ, ਕਰ ਲਓ ਕਿਹੜਾ ਕੁਛ ਕਰਨਾ। ਉਹ ਇੱਥੋਂ ਮਤਲਬ ਜ਼ਿਆਦਾ ਉਹ ਹੋਇਆ। ਫਿਰ ਇਹਨਾਂ ਨੂੰ ਕਿਹਾ ਜੀ ਵੀ ਜੇ ਆ ਕੇ ਕੋਈ ਕਾਰਵਾਈ ਕਰਨੀ ਆ ਕਰੋ, ਨਹੀਂ ਅਸੀਂ ਫਿਰ ਤੁਹਾਡੇ ਤੋਂ ਉੱਪਰ ਵੀ ਬੈਠੇ ਨੇ।
ਅੱਛਾ, ਕੀ ਤੁਸੀਂ ਸਰਕਾਰ ਤੋਂ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ, ਇਹ ਠੱਲ੍ਹ ਪਾਈ ਜਾਵੇ। ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਬੰਦਿਆਂ ਦੇ ਨਕੇਲ ਪਾ ਕੇ ਇਹਨਾਂ ਨੂੰ ਜੇਲ੍ਹ ਭੇਜਿਆ ਜਾਵੇ ਜੀ। ਅੱਗੇ ਆਪਣਾ ਗਸ਼ਤ ਕਰਦੇ ਨੇ ਜੀ, ਉਹ ਮੌਕੇ ਤੇ ਜਿਹੜਾ ਵੀ ਕੋਈ ਫਸਦਾ ਹੈ ਜਾਂ ਉਹ ਬੰਦੇ ਨੂੰ ਬਖਸ਼ਿਆ ਨਾ ਜਾਵੇ।
ਹਾਂਜੀ, ਸਾਡਾ ਰਿਸ਼ਤੇਦਾਰ ਸੀ ਜੀ, ਉਹਨਾਂ ਨੂੰ ਮਿੱਠੂ ਹੈ ਜੀ। ਮੇਰੇ ਲਈ ਰਹਿੰਦਾ 3 ਸਾਲ ਤੋਂ ਜੀ। ਇਹ ਸ਼ਰਾਬ ਪੀਂਦਾ ਸੀ ਸਰ, ਗਲੀ ਮਲੀ ਸ਼ਰਾਬ ਪੀ ਗਿਆ ਇਹ, ਕਿਤੇ ਮਜ਼ਦੂਰੀ ਕਰਦਾ ਸੀ ਉਰੇ। ਦੋ ਬੇਟੇ ਨੇ ਜੀ, ਛੋਟੀ ਲੇਲ ਦਾ ਰਹਿਣ ਵਾਲਾ ਹੈ, ਰਹਿੰਦਾ ਮੇਰੇ ਕੋਲੇ ਸੀ, ਭੈਣਾਂ ਲਵੇ, ਆਪਦੇ ਲਵੇ, ਭਣੋਈਆਂ ਲਵੇ। ਦੋ ਭਣੋਈਏ ਨੇ, ਦੋ ਭੈਣਾਂ ਨੇ ਉਰੇ ਦੀਆਂ। ਲੇਲ ਪਿੰਡ ਆ ਜੀ, ਲੱਸਾ ਨਾਂ ਆ ਇਹਦਾ, ਬਾਪ ਦਾ ਨਾਂ ਲੀਲੂ ਆ ਜੀ। ਛੋਟੀ ਲੇਲ ਪਿੰਡ ਆ ਜੀ ਇਹਦਾ। ਮਤਲਬ ਕਿ ਘਰ ਵਾਲੀ ਛੱਡ ਕੇ ਵਗ ਗਈ ਉਹਨੂੰ 6 ਮਹੀਨੇ ਹੋ ਗਏ ਜੀ। ਉਸ ਤੋਂ ਬਾਅਦ ਉਰੇ ਰਿਹਾ ਜੀ ਇਹ। ਉਰੇ ਆ ਕੇ ਸ਼ਰਾਬ ਪੀ ਕੇ ਜੀ ਇਹ ਖਤਮ ਹੋ ਗਿਆ ਜੀ। ਇਹ ਨਾਲੇ ਰੋਲੇ ਤੋਂ ਸ਼ਰਾਬ ਮਿਲਦੀ ਹੈ ਜੀ ਇੱਥੇ, ਪਤਾ ਨਹੀਂ ਉਹਦੇ ਨਾਲ ਹੋਇਆ ਸ਼ਰਾਬ, ਦੋ ਨੰਬਰ ਦੀ ਸ਼ਰਾਬ ਹੈ ਜੀ, ਉਹਦੇ ਨਾਲ ਹੋਇਆ ਜੀ। ਦੋ ਤਿੰਨ ਬੰਦੇ ਹੋ ਗਏ ਜੀ ਹੋਰ, ਕੱਲ੍ਹ ਵੀ ਹੋਇਆ ਇੱਕ, ਸੰਸਕਾਰ ਕਰਤਾ ਜੀ। ਅੱਜ ਇਹ ਡੈੱਡ ਬੋਡੀ ਪਈ ਆ ਜੀ, ਹੋਣੀ ਹੈ ਜੀ ਹੁਣ ਇਹ।
ਇੱਥੇ ਇਨਫੋਰਮੇਸ਼ਨ ਮਿਲੀ ਸੀ ਕਿ ਵੀ ਜਿਹੜਾ ਇੱਕ ਲੜਕੇ ਦੀ ਡੈਥ ਹੋਈ ਹੈ ਤੇ ਉਹਦੇ ਕਰਕੇ ਅਸੀਂ ਇੱਥੇ ਆਏ ਸੀਗੇ ਤੇ ਡੈਥ ਤੋਂ ਬਾਅਦ ਪਤਾ ਲੱਗਾ ਵੀ ਕੋਈ ਉਹਨਾਂ ਨੇ ਡਰਿੰਕ ਵਗੈਰਾ ਕੀਤੀ ਸੀਗੀ। ਉਹਦੇ ਸੰਬੰਧੀ ਅਸੀਂ ਸਾਰੀ ਇਨਵੈਸਟੀਗੇਟ ਕਰ ਰਹੇ ਹਾਂ। ਇਨਵੈਸਟੀਗੇਟ ਕਰਨ ਤੋਂ ਬਾਅਦ ਹੀ ਫਿਰ ਸਾਰੀ ਗੱਲਬਾਤ ਸਾਹਮਣੇ ਆਊਗੀ ਤੇ ਪਤਾ ਲੱਗੂਗਾ। ਤੇ ਉਹ ਜਿਹੜਾ ਦੀ ਡੈਥ ਹੋਈ, ਉਹਨੂੰ ਪੋਸਟਮਾਰਟਮ ਲਈ ਅਸੀਂ ਹਸਪੀਟਲ ਭੇਜ ਰਹੇ ਹਾਂ। ਪੋਸਟਮਾਰਟਮ ਤੋਂ ਬਾਅਦ ਫਿਰ ਸਾਰੇ ਖੁਲਾਸੇ ਹੋਣਗੇ।
ਕਿੰਨੇ ਜਾਣੇ ਪੀੜਤ ਦੱਸੇ ਜਾ ਰਹੇ ਆ ਜੀ?
ਅਜੇ ਤਾਂ ਇਹਨਾਂ ਨੇ ਦੋ ਤਿੰਨ ਬੰਦੇ ਹਸਪੀਟਲ ਦਾਖਲ ਦੱਸੇ ਆ ਜੀ ਤੇ ਇੱਕ ਦੀ ਡੈਥ ਹੋਈ ਹੈ, ਬਾਕੀ ਅਜੇ ਚੈੱਕ ਕਰ ਰਹੇ ਹਾਂ ਜੀ।